ਸਮਾਨ ਸਮੂਨ ਲਿਆਏ ਮੋਟਰ ਤੇ, ਦੁੱਧ ਕਹਿੰਦੇ ਅੱਜ ਕੱਪਾਂ 'ਚ ਪੀਣੀ ਚਾਹ ਮੋਟਰ ਤੇ, ਕੱਪ ਕੁੱਪ ਲਿਆਏ ਨਾਲ ਰੋਟੀ। ਠੀਕ ਹੈ। ਆਏ ਬਾਈ ਹੁਣੀ ਸਵੇਰ ਦਾ ਲੱਗਿਆ ਬਾਈ, ਸਪਰੇਅ ਕਰਕੇ ਆਇਆ ਹੁਣ। ਕਿੰਨੇ ਕਿੱਲੇ ਕਰਕੇ ਆਇਆ?
छः किला करके आए।
ਛੇ ਕਿੱਲੇ ਕਰਕੇ ਆਇਆ ਹੈ ਅਕੇਲਾ ਹੀ?
हाँ हाँ, किला।
ਸੈਂ ਆਪਣੀ ਜੀਰੀ ਸਾਰਾ ਹੀ ਸਪਰੇਅ ਕਰਿਆ ਆਇਆ ਛੇ ਦੀ।
हाँ जी। हाँ हाँ, किले का सात पंप लाया जी।
ਠੀਕ। ਕਿੱਲੇ ਦਾ ਸੱਤ ਪੰਪ ਲੱਗਿਆ ਹੈ।
सात पंप। हाँ जी।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਬਾਈ। ਹਾਂਜੀ ਹਾਂ, ਕਿੱਲੇ ਦੇ ਸੱਤ ਪੰਪ ਲਾ ਦੇ, ਹੁਣ ਛੇ ਕਿੱਲੇ ਦੇਖ ਲਓ ਕਿੰਨੇ ਪੰਪ ਲੱਗ ਗਏ ਹੁਣ। ਆ ਜੀਰੀ ਜਿਹੜੀ ਹੈ ਨਿਸਰਨ ਲੱਗ ਗਈ ਹੁਣ ਤਾਂ। ਇੱਧਰ ਆ ਮੱਕੀ ਹੱਥ ਨਾਲ ਹੀ ਉਹ ਕਰਾਈ ਹੈ ਇਹਨਾਂ ਨੇ, ਉਹ ਕਰੀ ਹੱਥਾਂ ਨਾਲ ਹੀ ਸਪਰੇਅ ਕਰੀ ਹੈ। ਉਹ ਕੱਲੇ ਨੇ ਬਾਈ ਨੇ ਛੇ ਕਿੱਲੇ ਕਰਤੇ ਆ। ਦੇਖੋ ਆਹ ਜੀਰੀ ਵਧੀਆ ਹੋਈ ਹੈ, ਦਾਣਾ ਵੀ ਵਧੀਆ ਜੀਰੀ ਦਾ। ਜ਼ੂਮ ਕਰਕੇ ਦਿਖਾਓ। ਆਹ ਨਿਸਰਨ ਲੱਗ ਗਿਆ ਵਿੱਚ ਵਿੱਚ ਨੂੰ, ਹਨਾ, ਵਧੀਆ ਹੋਣ ਲੱਗ ਗਿਆ। ਆ ਮੱਕੀ ਜਿਹੜੀ ਇਹਨਾਂ ਨੇ ਉਹ ਤੜਾਈ ਹੱਥ ਨਾਲ। ਆਹ ਦੇਖ ਕੇ ਆਈ ਅੱਗੇ ਤੱਕ। ਆਹ ਦੇਖੋ, ਆਹ ਜਿਹੜਾ ਟਰੈਕਟਰ ਤੁਹਾਨੂੰ ਦਿਖਾਇਆ ਦਾ ਹੋਲੈਂਡ ਦਾ, ਉਹਦੇ ਆਹ ਫਾਲੇ ਆ। ਆਹ ਦੇਖੋ ਇੱਧਰ ਆ ਉਹ ਖੁੱਲ ਵੀ ਜਾਂਦੇ ਆ, ਇਕੱਠੇ ਵੀ ਹੋ ਜਾਂਦੇ। ਉਹ ਲੱਗੇ ਉਹਦੇ ਉਹ ਨਾਲ ਹੀ ਦਿਖਾਨੇ ਰੋਟਾਵੇਟਰ ਵੀ ਪਿਆ। ਨਹੀਂ, ਆਹ ਦੇਖੋ ਬੜਾ ਰੋਟਾਵੇਟਰ ਹੈ ਨਾ, ਦਾ ਦੋ ਢਾਈ ਦੇ ਵਿੱਚ ਪਿਆ ਵਾ ਇਹਨਾਂ ਨੂੰ ਰੋਟਾਵੇਟਰ ਹੈ ਨਾ। ਕਰਾਲੀ ਲਿਆਏ ਤੇ ਆ ਦੋ ਦਾ ਦੋ ਦਾ ਦੋ ਲੱਖ ਦਾ ਆਹ ਰੋਟਾਵੇਟਰ। ਉਧਰ ਉਹ ਸੁਹਾਗਾ ਪਿਆ। ਆਹ ਜਿਹੜਾ ਪੰਪ ਨਾਲ ਸਪਰੇਅ ਕਰਕੇ ਆਇਆ ਬੰਦਾ। ਆਹ ਡੀਜ਼ਲ ਪੈਂਦਾ ਵਾ, ਔਰ ਡੀਜ਼ਲ ਪੈਂਦਾ ਉਰੇ ਨੂੰ। ਆ ਲੱਗਿਆ ਵਾ ਡੀਜ਼ਲ ਦਾ, ਪੈਟਰੋਲ ਪੈਟਰੋਲ ਪਾ ਕੇ ਫਿਰ ਸਟਾਰਟ।
पेट्रोल पेट्रोल
ਬਸ ਕਿੰਨੇ ਉਹ ਲੱਗ ਗਈਆਂ ਬੋਤਲਾਂ ਪੈਟਰੋਲ ਦੀਆਂ? ਕਿ ਇੱਕ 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 ਮੈਂ ਸਰ ਗਿਆ ਤਾ, ਇੱਕ ਮੈਂ ਸਰ ਗਿਆ ਤਾ।
ना ना आया था, इस बोतल भी लिया था।
ਹਾਂ,
अब हाँ, पूरा कर लिया, दो सौ में पड़ता है।
ਅੱਛਾ ਬੋਤਲ, ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਫਿਰ ਤਾਂ ਠੀਕ। ਤੇਰੀ ਆਦੇ ਦਾ ਪੱਤੇ ਆ ਜਿਹੜੇ ਆਦੇ ਵਾਲੇ, ਇਹਨੂੰ ਉਬਾਲਦੇ ਆ, ਫਿਰ ਫਿਰ ਚਾਹ ਪੱਤੀ ਪਾਉਂਗੇ ਇਹਨੂੰ। ਇਹ ਚੱਕ ਚਾਹ ਪੱਤੀ।
ਤੇ ਚੱਲ ਹੋਰ ਆਹ ਦੇਖੋ, ਨਕਸ਼ਾ ਤਿਆਰ ਕਰ ਲਿਆ, ਦੋ ਕਿ ਕਿੱਲੇ ਹੁਣ ਹੌਲੀ ਹਵੇਲੀ ਤਿਆਰ ਕਰਨੀ ਆ। ਤੁਸੀਂ ਨਕਸ਼ਾ ਦੇਖ ਸਕਦੇ ਹੋ, ਇਸ ਤਰ੍ਹਾਂ ਹੀ ਸਾਰਾ ਕੁਝ, ਗੇਟ ਗੂਟ ਅੱਗੇ ਪਿੱਛੇ, ਇਸ ਤਰ੍ਹਾਂ ਸਾਰਾ ਕੁਝ ਅੱਗੇ ਵਿੱਚ ਪਾਰਕ ਪੂਰਕ ਕਰਕੇ ਇੱਦਾਂ ਸਾਈਡ 'ਪਰ ਰਸਤਾ, ਪਿੱਛੇ ਉਹ ਹਵੇਲੀ ਵਾਂਗੂ ਐਨ ਤਿਆਰ ਕਰਨਾ। ਦੋ ਕਿੱਲਿਆਂ ਨੂੰ ਨਕਸ਼ਾ ਤਿਆਰ ਹੈ ਪੂਰਾ, ਬਸ ਥੋੜ੍ਹੇ ਦਿਨਾਂ ਤੱਕ ਤਿਆਰੀ ਸ਼ੁਰੂ ਕਰ ਦੇਣੀ।
ਕਿੰਨੀ ਕੁ ਪਾਵਾਂ ਦੇਖ।
ਆਦਾ ਪਾਈ ਚੱਲ ਹਾਲੀ।
ਹੂੰ।
ਮੋਟਰ ਤੇ ਪਤਿਆ ਦੀ ਪਤੀਲੀ ਖੜਕ ਰਹੀ ਹੁਣ। ਉਹ ਸਭ ਇੰਨਾ ਨਹੀਂ ਗੱਲ ਆ। ਹੁਣ ਤੁਸੀਂ ਮੋਟਰਾਂ ਦੇਖ ਰਹੇ ਆ, ਫਿਰ ਥੋੜ੍ਹੇ ਦਿਨ ਤੱਕ ਹਵੇਲੀ ਤੱਕ ਵੀ ਤਿਆਰੀ ਸ਼ੁਰੂ ਕਰ ਦੇਣੀ, ਉੱਥੇ ਖੜਕ ਹੋਈ ਫਿਰ।
ਹਮਾਰਾ ਫਾਇਦਾ ਕਰ ਰਹੇ ਹੈ। ਮੈਂ ਕਹਿੰਦਾ ਜੋ ਪਹਿਲਾਂ ਤੁਹਾਨੂੰ ਦੱਸਦਾ ਪਤਾ।
ਆ ਪਾਤੀ ਕੱਪਾਂ 'ਚ ਚਾਹ ਮੋਟਰ ਤੇ ਹੀ।
ਗੱਪੇ ਮਾਰ ਕੇ ਬਸ ਉਹ ਪਾਉਲਾ ਇੰਨੇ ਕਿੰਨੇ ਕੁ ਪਾਉਣੀ ਹੈ ਬਸ ਤੇਰੀ ਹੈ। ਉਹਦੀ ਬੇਲ ਲੱਗ ਉਹ ਲ- ਬੂਰਾ ਆ ਲਿਆ ਕਹਿੰਦਾ ਹੁਣ ਹੁਣ
ਅੱਛਾ।
ਇਹ ਜਾਮਣਾ।
ਆਲਾ ਲਾਈਨ।
ਹੈ ਕਿਆ? ਉਹ ਟਮਾਟਰ ਵੀ ਗੁਰਦੇ ਟਮਾਟਰ ਦੋ ਤਿੰਨ ਦੋ ਤਿੰਨ ਬੇਟੇ ਟਮਾਟਰਾਂ ਦੇ।
अरे सूखता है।
ਦਵਾਈ ਪਾ ਦਿੰਦੇ।
स्प्रे कराओ।
ਦਬੜੇ ਦਵਾਈ ਪਾ ਦਿੰਦੇ।
देखो यार।
ਉਹ ਦਵਾਈ ਪਾ ਦਿੰਦੇ, ਦਵਾਈ, ਉਹ ਦਵਾਈ ਪਾ ਦਿੰਦੇ ਦਵਾਈ। ਕੱਲ ਨੂੰ ਸਵਾਹ ਰੱਖ ਕੱਢ ਕੇ ਮੈਂ ਸਵਾਹ ਪਾਉਂ ਕੱਲ ਨੂੰ, ਜਾਂ ਤੂੰ ਸਵਾਹ ਗੇਰਦੀ ਸਵਾਹ ਸਵਾਹ ਸਵਾਹ।
क्या चीज? थोड़ा से हो ठीक हो जाएगा।
ਹਾਂ ਹਾਂ, ਮਤਲਬ ਇਹ ਕੋਈ ਨਹੀਂ, ਸਵਾਹ ਚੀਜ਼ ਇਹੀ ਸਵਾਹ ਹੈ, ਸਵਾਹ ਮੇਨ ਚੀਜ਼ ਹੈ। ਅਗਰ ਸਵਾਹ ਹੀ ਗਿਰਦੇ ਹੁੰਦੇ ਤੇ ਦਵਾਈ ਨਹੀਂ ਪਾਉਣੀ ਬੂਟੇ ਪਰ, ਦਵਾਈ ਖਰਾਬ ਕਰੂਗੀ ਫਿਰ ਉਹ ਥੋੜੀ।
ਹੈ ਨਾ। ਹੁਣ ਹੁਣ ਠੀਕ ਹੋ ਗਿਆ, ਠੀਕ ਹੈ ਹੁਣ ਤਾਂ। ਹੂੰ। ਉਹ ਐਤਕੀ ਉਹ ਹੋਊਗਾ ਨਾ, ਫੁੱਟੂਗਾ ਐਤਕੀ।
ਨਾਨੂ, ਉਹਦਾ ਪਨੂਰ ਦਾ ਜਿਹੜਾ ਪੱਤਾ ਵਾ ਨਾ, ਉਹਦਾ ਕਾਂਟਾ ਜਿਹਾ ਲੱਗ ਗਿਆ ਤੂੰ।
ਹਾਂ, ਫੇਰ ਕਿਆ ਹੋ ਗਿਆ? ਫੇਰ ਕਿਆ ਹੋ ਗਿਆ?
ਚੱਕਰ ਨਹੀਂ ਹੈਗਾ।
ਚੱਕਰ ਕਿਆ ਹੋਣਾ? ਹਾਂ, ਲੱਗਦਾ ਇਹਨੂੰ ਧਿਆਨ ਉਹ ਕਰ ਮਾੜਾ ਮੋਟਾ ਇਹਨੇ, ਜੇ ਚੱਕਰ ਹੋਣ ਲੱਗਾ ਬਸ ਫਿਰ। ਜੱਟ ਦਾ ਸੱਪ ਕੱਢ ਦੇਵੇ ਸੱਪ, ਜੇ ਜੱਟ ਨੂੰ ਸੱਪ ਵੀ ਵੱਢ ਦੇਵੇ ਤਾਂ ਵੀ ਵਿਗੜਾ ਕੁਛ ਜੱਟ ਦਾ, ਸਮਝਿਆ?
ਪਹਿਲਾਂ ਦੇਖੋ ਪੈ ਗਏ ਬੂਟੇ, ਹੁਣ ਦੇਖੋ ਕਿੱਡੇ ਹੋ।
ਅੰਜੀਰ, ਅੰਜੀਰ ਦੇ ਬੂਟੇ।
ਅੰਜੀਰ, ਅੰਜੀਰ ਬਹੁਤ ਉਹਨਾਂ
ਆ ਆ ਨਵੀਂ ਆ ਨਵੀਂ ਅੰਜੀਰ ਦਾ ਬੂਟਾ ਆ ਨਵਾਂ ਆਇਆ। ਆ ਦੇਖ ਇੱਧਰ ਲੱਗੇ ਵੇ।
ਆ ਨਵਾਂ ਹੈ, ਇਹਨੂੰ ਐਂ ਐਂ ਲੱਗ ਜਾਂਦੀ ਹੈ, ਐਂ ਲੱਗੀ ਲਵਾਈ ਹੈ।
ਹਾਂ ਹਾਂ, ਇਹ ਲੱਗੇ ਵੇ। ਹਾਂ, ਆ ਇਹਨੂੰ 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 ਲੱਗਿਆ ਨਹੀਂ ਹਾਲੇ, ਇਹ ਦੁਬਾਰਾ ਫੁੱਟ ਰਿਹਾ ਉਹਨੇ।
ਆਹ ਕਾਹਦਾ ਬੂਟਾ?
ਬੇਰੀ।
ਬੇਰੀ। ਇਸੀ ਤੇ ਗੱਲ ਕਰ ਰਹੇ ਤੇ ਬੇਰੀ ਹੈ।
ਹਾਂ ਆਹ ਇਹ ਬੇਰੀ।
ਬੇਰੀ ਕਹਿੰਦੇ ਫੜ ਜਾਂਦੀ ਹੈ।
ਇਹ ਦੋ ਬੂਟੇ ਉਹਦੇ ਐ, ਹੈ ਤਾਂ ਛੋਟੇ ਹੀ ਐ। ਉਹ ਹੁੰਦੇ ਜਿਹੜੇ ਜੇ ਦਾਰੂ ਬਣਦੀ ਐ। ਇਹਦਾ ਸਾਲ ਛੇ ਕੁ ਮਹੀਨੇ ਮੈਂ ਪੂਰੇ ਉੱਠ ਉੱਠੇ ਹੋਣਾ ਬੂਟਾ ਤੇ ਪੈਰ ਦਾ
ਬੂਟਾ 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 ਇਹਦੇ ਆ ਮਹੁਆ।
ਉਹ ਸਾਲੇ ਮਹੂਆ। ਇਹ ਮਹੂਏ ਦੇ ਬੂਟੇ ਦੋ ਇਹ ਲੈ ਮੈਂ ਉਹਦੇ ਚੰਡੀਗੜ੍ਹ ਮੋਹਾਲੀ ਹੈਗੇ ਬੂਟੇ। ਮਹੂਆ ਹੈਗਾ, ਚੰਡੀਗੜ੍ਹ ਮੋਹਾਲੀ ਹੈਗਾ। ਇਹ ਇਹਦੀ ਦਾਰੂ ਬਣਦੀ ਹੈ। ਆ ਦੇਖੋ ਫਲ ਆਇਆ ਵਾ ਉੱਪਰ ਸਭ। ਹੋ ਫਲ ਆਇਆ ਵਾ ਸਭ।
ਆ ਬੇਰੀ ਨੂੰ ਫਲ ਲੱਗਿਆ ਵਾ ਔਰ ਕਿੰਨਾ ਫਲੀ ਆ ਚੀਜ਼।
ਹੂੰ, ਇਹ ਵੀ ਬਹੁਤ ਫਲੇ ਪੜ ਕੇ ਹੈ।
ਉਹ ਕਾਹਦੇ
ਉਹ ਉਹ ਹੈ ਤੇਰੇ ਆਪਣਾ ਕਿਆ ਉਹ ਕਹਿੰਦੇ, ਉਹ ਜਿਹੜੇ ਹੁੰਦੇ ਨੇ ਯਾਰ ਆਪਣਾ ਖਾਂਦੇ ਹੁੰਦੇ ਉਹ ਬਿਲ।
ਇਮਲੀ, ਬੀਲ,
ਹਾਂ, ਬਿਲ ਔਰ ਇਮਲੀ।
ਬੀਲ ਔਰ ਇਮਲੀ ਬੂਟਾ।
ਹਾਂ ਹਾਂ, ਇਮਲੀ ਔਰ ਬਿਲ ਦੇ ਬੂਟੇ ਉਹ
ਅੱਛਾ, ਕਰਕੇ ਦਿਖਾ। ਬਹੁਤ ਬਹੁਤ ਬੜੀ ਹੋਈ ਹੈ।
ਹੈ।
ਚਾਰ ਮਹੀਨਿਆਂ ਦਾ
ਹਾਂ ਹਾਂ, ਹਾਲ ਤਾਂ
ਇਹ ਵੀ ਉਹ ਕਹਿ ਰਿਹਾ ਮਤਲਬ ਦੋ ਢਾਈ ਸਾਲ ਤੱਕ ਤਿਆਰ ਹੋ ਜੂਗਾ ਬਾਗ।
ਪੂਰਾ ਪੂਰਾ ਹੈ ਨਾ, ਅਗਲੇ ਸਾਲ ਪੂਰਾ ਤਿਆਰ ਹੋ ਜਾਊਗਾ ਬਾਗ
ਕੋਈ ਤਾਂ ਦੋ ਢਾਈ ਸਾਲ ਹੋਊ, ਕੋਈ ਦੋ ਢਾਈ ਸਾਲ।
ਅਗਲੇ ਸਾਲ।
ਕੋਈ ਖੇਤਾਂ ਆ ਕੇ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਿੰਨਾ ਕਿਆ ਟਾਈਮ ਕਿੱਧਰ ਨੂੰ ਜਾ ਰਿਹਾ।
ਹਾਂ ਹਾਂ, ਇਹ ਬਾਕੀ ਸਾਰੇ ਮੋ ਹਾਂ, ਉਰੇ ਜਾਨਵਰ ਜਦ ਬੋਲਦੇ ਸ਼ਾਮ ਨੂੰ ਬਹੁਤ ਜਾਨਵਰ ਆਉਂਦਾ ਲੱਗ ਗਿਆ ਹੁਣ, ਵੈਸੇ ਬੈਠਣ ਲੱਗ ਗਿਆ ਜਾਨਵਰ।
ਮੇਰੇ ਨਾਲ ਐਨ ਸ਼ਾਂਤੀ ਮਾਹੌਲ ਹੈ। ਕੋਈ ਜਿੱਦਾਂ ਸ਼ਹਿਰਾਂ ਵਾ ਦੇਖ ਲਓ ਆਪਣਾ, ਗੱਡੀਆਂ ਦੇ ਹੋਰਨ ਦੀ ਆਵਾਜ਼, ਕਿਆ ਮਤਲਬ।
ਹਾਂ ਹੂੰ, ਹਾਂ, ਉਰੇ ਕੁਛ ਨਹੀਂ ਹੈ।
ਉਰੇ ਆਪਣਾ ਆਰਾਮ ਤੇ ਲੱਗਿਆ, ਕਿੰਨਾ ਟਾਈਮ ਬੈਠੇ ਰਹੇ, ਚਾਹ ਪੀ ਸਭ ਕੁਛ ਕਰਿਆ।
ਸ਼ਾ ਉਰੇ ਉਰੇ ਮਨ ਮਨ ਲੱਗਦਾ ਉਰੇ ਤੋਂ ਬੈਠ ਕੇ। ਮੈਂ ਕਿਹਾ ਮਨ ਲੱਗਦਾ।
ਮਨ ਖੁਸ਼ ਹੁੰਦਾ ਖੇਤਾਂ ਮਾ ਆ ਕੇ ਆਪਣੇ।
ਹੁਣ ਚਾਹ ਪੀਤੀ ਆਪਾਂ, ਚਾਹ ਚਾਹ ਦਾ ਸਵਾਦ ਲੱਗੇ ਦਾ।
ਹੋਰ ਕਿਆ ਮੋਟਰ ਦੇ
ਆਹ ਮੱਕੀ ਦੇ ਲਈ ਆਪਣਾ ਹੁਣ ਹੁਣ ਵੱਢ ਕੇ ਫੇਰ ਬੀਜ ਦੇਣੇ ਮੱਕੀ ਇਹਦੇ ਵਿੱਚ।
ਹਾਂ, ਇਹ ਮੱਕੀ।
ਪਰ ਕੇ ਪਰ ਕੇ ਫਰਵਰੀ ਚ ਮੱਕੀ ਖਾਧੀ ਅਸੀਂ ਕੁੱਕੜੀਆਂ।
ਅੱਛਾ ਜੀ। ਹਾਂ, ਵੀਡੀਓ ਹੈਗੀ ਦੇਖੀ।
ਹਾਂ ਹਾਂ, ਫਰਵਰੀ ਚ ਕੁੱਕੜੀਆਂ ਖਾਧੀਆਂ, ਤੂੰ ਹਿਸਾਬ ਲਾ ਲੈ।
ਇੱਧਰ ਆ ਚੱਲ।
ਇਹ ਉਹਦੇ ਆਪਣਾ ਕਿੰਨੂ ਔਰ ਸੰਗਤਰਾ, ਇਹ ਬੂਟੇ ਕਿੰਨੂ ਔਰ ਸੰਗਤਰੇ ਨੇ ਸਾਰੇ।
ਫਲੇ। ਠੀਕ।
ਇਹ ਬੂਟੇ ਕਿੰਨੂ ਔਰ ਸੰਗਤਰੇ ਦੇ ਆ ਪਿਛਲੇ ਸਾਲ ਤਾਂ ਲੱਗੇ ਵੇ ਤੇ ਐਤਕੀ ਉਹਨਾਂ ਔਲੇ ਨੇ ਕੰਮ ਖਰਾਬ ਕਰਿਆ ਐਤਕੀ ਸਾਰੇ ਹੀ। ਉਹਨਾਂ ਨੇ ਭੰਨਤੇ ਭੈਣ ਚੋਦ ਸਭ ਕੁਝ ਬਿਜਲਾ ਜਿੰਨਾ ਵੀ।
ਹਾਂ, ਚੱਲ ਫਿਰ ਵੀ ਠੀਕ ਹੋ ਗਏ ਹੁਣ ਤਾਂ।
ਹਾਂ, ਹੁਣ ਤਾਂ ਠੀਕ ਹੈ ਨਾ, ਬੂਟੇ ਤਾਂ ਕੁਝ ਨਹੀਂ ਵਿਗੜੇ ਤੇ ਪਰ ਪੱਤੇ ਵੀ ਝਾੜਤੇ ਦੇ ਔਲੇ ਨੇ। ਆ ਨਿੰਬੂ ਨੂੰਬੂ ਲੱਗੇ ਵੇ ਹੁਣ।
ਹਾਂ, ਨਿੰਬੂ ਦੇ
ਲੱਗੇ ਵੇ।
ਨਿੰਬੂ ਤੇ ਰਸਾ ਬਹੁਤ ਹੁੰਦਾ ਨਾ ਮਾਮਾ ਇਹਦਾ।
ਹਾਂ ਹਾਂ, ਦੂਏ ਹੈ।
ਹਾਂ, ਉਹ ਪਹਿਲਾਂ ਵਾਲਾ ਤਾਂ ਖਰਾਬ ਹੋ ਗਿਆ ਤਾਂ। ਰਸਾ ਬਹੁਤ ਹੁੰਦਾ। ਔਰ ਕਿੰਨੇ ਇੱਧਰ ਵੀ ਫਲਿਆ ਵਾ ਨਿੰਬੂ।
ਇਹ ਇਹ ਜਿਹੜੇ ਬੂਟੇ ਨੇ ਜਿੰਨੇ ਆਪਾਂ ਨਿੰਬੂ ਲਗਾ ਦੇ, ਕਿੰਨੇ ਗੁੱਛੇ ਲੱਗੇ ਵੇ, ਐਂ ਗੁੱਛੇ ਲੱਗਣੇ ਦਾ ਜਦ ਜਦ ਸਹੀ ਚੱਲਣਾ।
ਪਹਿਲਾਂ ਵਾਲਾ ਤਾਂ ਖਰਾਬ ਹੋ ਗਿਆ। ਹੋਰ ਲੈ ਜਾਣਾ ਵਾ ਫਿਰ।
ਇੰਨਾ ਬੂਟਾ ਨਹੀਂ ਹੈ ਜਿੰਨੇ ਅ, ਨਿੰਬੂ ਲੱਗੇ ਹੋਏ।
ਹੋਰ ਕੇ ਨਿੰਬੂ ਵੀ ਬਹੁਤ ਲਗੇ।
ਆਹ ਲਾਉਂਗਾ ਦਾ ਬੂਟਾ ਪਹਿਲਾਂ ਵਾਲਾ ਖਰਾਬ ਹੋ ਗਿਆ, ਐਤਕੀ ਨਵਾਂ ਐਤਕੀ ਨਵਾਂ ਲਿਆਂਦਾ ਫਿਰ ਵਿਚਾਰ ਤਾਂ ਲਾਉਂਗਾ, ਐਵੇਂ ਬਗਾਉਂਦੇ ਨੇ।
ਇਹਨੂੰ ਬੰਦ ਕਰ ਦੋ
ਹੈ।
ਹੈ ਨਾ, ਕੋਈ ਲੋੜ ਨਹੀਂ ਹੈ,
ਬੰਦ।
ਓਕੇ ਓਕੇ।
ਖੜ ਗਿਆ। ਨਿੰਬੂ।
ਨਿੰਬੂ ਨਹੀਂ। ਇੱਕ ਗੱਲ ਅਸੀਂ ਨੋਟ ਕਰੀ, ਅਸੀਂ ਸਾਰੇ ਬਾਗਾਂ ਚੱਕਰ ਕੱਟ ਰਹੇ ਤੇ ਅਸੀਂ ਜ਼ਿਆਦਾਤਰ ਜੇ ਬੇਰੀ ਦੇ ਜਿਹੜੇ ਪੇਡੇ ਆਪਣੇ ਤਿੰਨ ਚਾਰ ਪੇਡੇ ਜਿਹੜੇ ਬੇਰੀ ਦੇ ਆ, ਇਹਨਾਂ ਦੇ ਅਸੀਂ ਆਹ ਸ਼ਹਿਦ ਵਾਲੀਆਂ ਮੱਖੀਆਂ ਬੈਠੀਆਂ ਦੇਖੀਆਂ ਸੀ। ਆਹ ਦੇਖੋ, ਆਹ ਆਹ ਅਸੀਂ ਮਤਲਬ ਜਿੱਦਾਂ ਕਿ ਕਹਿੰਦੇ ਕਿ ਜਿੱਦਾਂ ਮੱਖੀ ਜ਼ਿਆਦਾ ਬੈਠਦੀਆਂ, ਜਿੱਦਾਂ ਪਾਣੀ 'ਚ ਜ਼ਿਆਦਾ ਪੈਂਦਾ ਬੇਰੀ 'ਚ।
ਸ਼ਹਿਦ ਦਾ ਉਹ ਹੈ।
ਕੀ ਤੁਸੀਂ ਮੈਨੂੰ ਆਹ ਦੱਸੋ ਕਮੈਂਟ ਕਰਕੇ, ਇਹ ਗੱਲ ਸਹੀ ਹੈ ਕਿ ਗਲਤ ਹੈ? ਇਹ ਮਤਲਬ ਕੰਮ ਕਰਦੇ ਆ ਖੇਤੀਬਾੜੀ ਦਾ, ਕਿ ਬੇਰੀ ਬੂਰੀ ਦਾ, ਕੀ ਗੱਲ ਸਹੀ ਆ? ਤੁਸੀਂ ਦੇਖ ਸਕਦੇ ਹੋ ਕਿੰਨੀਆਂ ਮ- ਮੱਖੀਆਂ ਦੇ ਮੱਖੀਆਂ ਸਾਰੇ ਬੈਠੀਆਂ ਸਾਰੇ ਦੇ। ਅਸੀਂ ਆਹ ਗੱਲ ਨੋਟ ਕਰਦੇ ਆਏ ਹਾਂ। ਸਾਰਾ ਬਾਗ ਘੁੰਮ ਰਿਹਾ ਜੀ। ਆਏ ਉੱਧਰ ਵੀ।
ਆ ਮੈਂ ਕਿਹਾ ਮੈਂ ਕੈਂਸਰ ਦਾ ਆਹ ਦਰਖਤ ਹੈ, ਕੈਂਸਰ ਕੂੰਸਰ ਬੂਟੇ ਆ ਇਹ ਇਨਸੂਲਿਨ।
ਇਨਸੂਲਿਨ।
ਆਹ ਦਰਖਤ ਜਿਹੜਾ ਹੈਗਾ ਇਨਸੂਲਿਨ ਦਾ ਦਰਖਤ ਹੈ, ਜਿਹੜਾ ਸ਼ੂਗਰ ਸ਼ਾਗਰ ਨੂੰ ਤੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਰੱਖਦਾ ਜੀ ਆਪਣਾ। ਇਹਦੇ ਤੇ ਇੱਕ ਫੁੱਲ ਆਉਂਦਾ, ਉਹ ਫੁੱਲ ਵਾਲੀ ਇਹ 'ਚ ਆਉਣਾ ਵਾਲੀ ਫੁੱਲ, ਉਹ ਉਹਦੇ ਪੱਤੇ ਪੁੱਤੇ ਪਾ ਕੇ ਉਹ ਚਾਹ ਜਿੱਦਾਂ ਕੋਈ ਪੀਣਾ ਚਾਹੁੰਦਾ ਪੀ ਸਕਦਾ ਉਸ ਤਰ੍ਹਾਂ। ਇਹਦੇ ਮਤਲਬ ਇਨਸੂਲਿਨ ਦੇ ਇੰਜੈਕਸ਼ਨ ਤੁਸੀਂ ਸੁਣੇ ਹੋਣੇ, ਡਾਕਟਰ ਉਹਨਾਂ ਨੂੰ ਲਾਉਂਦੇ ਨੇ, ਬਲੱਡ ਉਹ ਹੁੰਦਾ ਆਪਣਾ ਸ਼ੂਗਰ ਸ਼ਾਗਰ ਹੁੰਦਾ, ਉਹਨਾਂ ਵਾਸਤੇ ਵੀ। ਆਹ ਨੈਟ ਆਪਣਾ ਔਰਗੈਨਿਕ ਆ ਆਹ, ਜਿਹੜੇ ਮਤਲਬ ਮਾਮੇ ਨੇ ਉਹਨਾਂ ਦੇ ਕਈ ਤਾਂ ਮਤਲਬ ਪੌਦੇ ਆ ਜਿਹੇ ਲਗਾਏ ਹੋਏ ਜਿਹੜੇ ਮਤਲਬ ਆਪਣੀ ਹੈਲਥ ਵਾਸਤੇ ਬਹੁਤ ਉਹ ਵਧੀਆ ਆਪਣੀ ਸਿਹਤ ਵਾਸਤੇ। ਮਾਮੇ ਨੂੰ ਪ- ਪਤਾ ਤਾਂ ਜਾਣਕਾਰੀ ਕਿ ਹਾਂ ਅੱਗੇ ਇਸ ਤਰ੍ਹਾਂ ਦੀ ਉਹ ਹੋਣੀ, ਜਿਸ ਤਰ੍ਹਾਂ ਅ- ਅ- ਅੰਜੀਰ ਹੋ ਗਈ ਆਪਣੀ, ਇੱਕ ਇੰਸੂਲਿਨ ਦਾ ਪੌਦਾ,
ਹਾਂ ਹਾਂ ਇਹ ਹਾਂ ਹਾਂ ਹੂੰ ਇਹ ਬੂਟੇ ਹੁਣ ਅਲੱਗ ਅਲੱਗ ਕਰ ਕਰ ਦੇਣੇ, ਇਕੱਠੇ ਇਕੱਲੇ ਇਕੱਠੇ ਹੈ ਨਾ, ਅਲੱਗ ਅਲੱਗ ਕਰ ਦੇਣੇ।
ਉਹ ਤਾਂ ਚੱਲ ਅਲੱਗ ਅਲੱਗ।
ਆ ਪੂਰਾ ਬੂਟਾ ਉਹਦਾ ਹੈ,
ਆਹ ਪੂਰੇ ਇਨਸੂਲਿਨ ਦੇ ਆ, ਇੱਕ ਦੋ ਤਿੰਨ
ਆ ਤਾਂ ਖਰਾਬ ਹੋ ਗਿਆ। ਖਰਾਬ ਕਿੱਥੇ ਹੋ ਗਿਆ? ਉੱਠ ਉੱਠ ਉੱਠਦਾ ਆਇਆ ਤਾਂ ਵੱਢਿਆ ਹੁਣ ਆਹ।
ਪੰਜ ਬੂਟੇ ਆ ਉਹ ਸਾਰੇ।
ਰੋਟਾਵੇਟਰ ਨਹੀਂ ਚਲਾਉਣਾ ਤਾਂ
ਆਹ ਮਤਲਬ ਲੈਮਨ ਟਰੀ,
ਹਾਂ
ਉਹ ਰੋਟਾਵੇਟਰ।
ਆ ਹੁਣ ਕਹਿੰਦੇ ਵੱਢਿਆ ਉਹ ਉਹ- ਉਹ ਹਾਂ ਫੁੱਟੂਗਾ ਦੁਬਾਰਾ ਹੁਣ।
ਲੈਮਨ ਗ੍ਰਾਸ, ਲੈਮਨ ਗ੍ਰਾਸ ਹੁਣ ਵੱਢਿਆ ਵਾ, ਹੁਣ ਫੁੱਟੂਗਾ ਹੁਣ ਦੁਬਾਰੇ। ਮਾਮੇ ਆ ਜਾਲ ਜੱਦੇ ਨਾ ਦੋ ਤਿੰਨ ਸਾਲ ਹੋ ਗਏ ਨਾ ਜਾਤੇ ਤਾਂ ਮਾਮੇ ਨੇ ਨਾ ਉਰੇ ਕਈ ਤਰ੍ਹਾਂ ਦੇ ਉਹ ਜਿਹੜੇ ਪੇੜੇ ਲਾਏ ਹੋਏ ਪੰਜ ਛੇ ਜਿਹੜੇ ਚੀ- ਚੀਜ਼ਾਂ ਦੇ, ਜਿੱਦਾਂ ਆਹ ਅੰਜੀਰ ਹੋ ਗਈ, ਇਨਸੂਲਿਨ ਦਾ ਬੂਟਾ, ਤੁਲਸੀ, ਹੋਰ ਲੈਮਨ ਗ੍ਰਾਸ ਆ, ਜਿੱਦਾਂ ਕਈ ਤਰ੍ਹਾਂ ਦੇ ਹੋਰ ਤਿੰਨ ਚਾਰ ਪੇਡੇ ਹੋਰ ਆ ਜਿਹੜੇ ਮਤਲਬ ਜਿਹੜੇ ਆਪਣੇ ਮੈਡੀਕਲ ਸਟੋਰ 'ਤੇ ਮਿਲਦੇ।
ਹਾਂ ਤਾਂ ਇੱਥੇ-
ਜਿੱਦਾਂ ਇਹਨਾਂ ਨੇ ਔਰਗੈਨਿਕ ਉਗਾਏ ਹੋਏ ਨੇ, ਔਰਗੈਨਿਕ ਆਪਣਾ ਉਹ ਕਰਿਆ ਹੋਇਆ ਕਿ ਮਤਲਬ ਇਹਨਾਂ ਨੂੰ ਚਾਹ 'ਚ ਪੂਰੇ ਅਸੀਂ ਹੁਣ ਪੀਏ, ਅਸੀਂ ਚਾਹ ਵੀ ਪੀ ਅਸੀਂ, ਵਧੀਆ ਬਣੀ ਚਾਹ ਉਹਦੀ ਜਿਹੜੀ ਪਾਏ ਅਸੀਂ ਆਦੇ ਪੱਤੇ ਪਾਏ ਆ। ਮਤਲਬ ਇਹਦੇ ਪੱਤੇ ਅਸੀਂ ਚਾਹ 'ਚ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਪਾਣੀ 'ਚ ਉਬਾਲ ਕੇ, ਜਿੱਦਾਂ ਵੀ ਜੇ ਮਤਲਬ ਪਤਾ ਲੱਗਿਆ ਏ, ਬਹੁਤ ਹੱਦ ਤੱਕ ਅਸੀਂ ਮਤਲਬ ਬ- ਬਿਮਾਰੀ ਤੋਂ ਜਿਹੜੀਆਂ ਬਚ ਸਕਦੇ ਹਾਂ। ਸ਼ੂਗਰ ਕੰਟਰੋਲ ਰਹਿ ਸਕਦਾ ਆਪਣਾ, ਬਲੱਡ ਪ੍ਰੈਸ਼ਰ ਕੰਟਰੋਲ 'ਚ ਰਹਿ ਸਕਦਾ ਆਪਣਾ ਬਹੁਤ ਹੱਦ ਤੱਕ ਜੀ, ਜਿੱਦਾਂ ਤੁਹਾਨੂੰ ਠੀਕ ਲੱਗੇ ਉਬਾਲ ਕੇ। ਜਿਹੜੇ ਤੁਸੀਂ ਪੇ- ਪੇਡੇ ਦੇਖੇ ਹੁਣ ਸਾਰੇ ਹੀ। ਹੋਰ ਦਿਖਾਉਂਦੇ ਤੁਹਾਨੂੰ ਤੁਹਾਨੂੰ ਅੱਜ ਚੱਲੀਏ ਅੱਗੇ, ਚਲੋ ਅੱਗੇ ਬਾਕੀ।
ਆ ਬਦਾਮ, ਬਦਾਮਾਂ ਦੇ ਬੂਟੇ,
ਆਹ ਬਦਾਮ ਦਾ ਪੇਡਾ ਆ ਗਿਆ,
ਉਹ ਵੀ ਬਦਾਮ ਦੇ ਪੱਲਾ। ਇਹ ਬਸ ਉਹ ਦਿਖਾਉਣੇ ਵਾਸਤੇ ਲਾਏ ਵੇ। ਇਹ ਬਦਾਮ ਤਾਂ ਘੱਟ ਲੱਗਦੇ ਆ,
ਲੱਗੂਗਾ ਇਹ ਹਜੇ ਤਾਂ ਕਹਿੰਦੇ ਚਾਰ ਚਾਰ।
ਅਰੇ ਘੱਟ ਘੱਟ ਲੱਗਦੇ ਮੂੰਹ ਪਰ ਬ- ਇਹ ਇੱਕ ਯੂਜ਼ ਉਹ ਦਿਖਾਇਆ ਵੀ ਹਾਂ ਵੀ ਬਦਾਮ ਸਾਰੇ ਆਪਾਂ ਆਪਣੇ। ਇਹਦਾ ਬੇਲਾਂ ਦੇ ਫੁੱਲ ਹੈ।
ਅੱਜ ਤਾਂ ਹੁਣ ਰੋਟਾਵੇਟਰ ਵੀ ਅਸੀਂ ਤਾਂ ਹੀ ਨਾ ਤਿਆਰ ਕਰਕੇ ਸਬਜ਼ੀ ਸੁਬਜ਼ੀ ਘਰ ਦੀ ਹੋ ਜੇ।
ਉਹ ਅੰਬ ਆ, ਅੰਬ ਬਹੁਤ ਉਹ ਬਰੀ ਬ- ਅੰਬ ਬਰੀ- ਬਰੀਕ ਛੋਟਾ ਅੰਬ ਹੁੰਦਾ ਬਿਲਕੁਲ। ਅੰਬ ਛੋਟਾ ਹੈ ਬਿਲਕੁਲ, ਪੱਤਾ ਦੇਖੋ ਕਿੰਨਾ ਕੁ ਛੋਟਾ।
ਅੰਬਾਂ ਦੇ ਵੀ ਬਹੁਤ ਕਿਸਮਾਂ ਆਉਂਦੀਆਂ ਆਪਾਂ ਨੂੰ, ਸਾਨੂੰ ਪਤਾ ਨਹੀਂ, ਬਹੁਤ ਕਿਸਮਾਂ ਆਉਂਦੀਆਂ ਅੰਬਾਂ ਦੀ ਤਾਂ।
ਹੂੰ ਅਲੱਗ ਕਿਸਮ ਹੈ ਅਮਰੂਦਾਂ ਦੀ, ਕੋ ਇੱਕ ਬੂਟਾ ਅਮਰੂਦਾਂ ਲਾਵਾ, ਉਹ ਵੀ ਅਲੱਗ ਕਿਸਮ ਹੈ।
ਹਾਂ, ਆਮ ਬਾਗ ਪੂਰਾ ਹੋਇਆ ਵਾ ਪੂਰਾ, ਤੁਸੀਂ ਦੇਖ ਕਹਿਣ ਹੋਇਆ ਵਾ ਆਪਣਾ ਫਲਿਆ ਵਾ ਪੇਡੇ ਪੁੱਡੇ ਸਾਰੇ। ਪਹਿਲਾਂ ਤੁਸੀਂ ਵੀਡੀਓ ਦੇਖਿਆ ਹੋਣਾ ਕਿ ਹਾਂ ਜਦ ਤੱਕ ਪੇਡੇ ਕੁਛ ਨਹੀਂ ਰਹੇ, ਨਾਸ਼ਪਾਤੀ।
ਆ ਦੇਖੋ ਇੱਧਰ, ਓ ਓ ਪਿੰਦਰ, ਔਰ ਆਓ ਦਿਖਾਵਾਂ ਤੈਨੂੰ। ਇਹ ਮੱਖੀਆਂ ਦੇ ਵਿੱਚ ਆ ਕੇ ਦੇਖ, ਇਹ ਬੰਨੇ ਵੀ ਜਾਣ ਕੇ ਇਹ ਇਹ ਖਰਾਬ ਕਰਦੇ ਅਮਰੂਦਾਂ ਨੂੰ, ਇਹ ਮੱਖੀ ਖਰਾਬ ਕਰਦੀ ਮਰੂਦਾਂ ਨੂੰ।
ਅੱਛਾ
ਉਹਨਾਂ ਦੇ ਵਿੱਚ ਆ ਗਏ, ਉਹਨਾਂ ਨੇ ਅੱਜ ਹੀ ਦਿੱਤੀ ਸਾਨੂੰ।
ਅੱਛਾ, ਜੇ ਜਦੋਂ
ਆ ਦੇਖੋ ਕਿਸ ਤਰ੍ਹਾਂ ਆ ਗਏ ਮੱਖੀਆਂ ਵਿੱਚ ਇਹਦੇ। ਹਾਂ ਹਾਂ, ਇੱਕ ਕਹੀਂ ਲਾਏ ਵੇ।
ਜ਼ੂਮ ਕੀ ਜਗ੍ਹਾ ਲਾਇਆ ਵਾ? ਨਿ ਨਿ ਨਿਕਲ ਜਾਂਦੀ ਸਾਰੀਆਂ।
ਉਹ ਦੇਖ, ਨਿਕਲ ਜਾਣੀਆਂ, ਨਿਕਲ ਜਾਣੀਆਂ।
ਨਹੀਂ ਨਿਕਲਦੀਆਂ, ਬੰਦ ਕਰ ਦੇ, ਬੰਦ।
ਖੜ ਜਾ।
ਮੱਛਰ ਮੱਖੀਆਂ ਸਭ ਖਰਾ।
ਹਾਂ,
ਆ ਵਿੱਚ ਟਿੱਕੀ ਲਾਈ ਵੀ ਹੈ।
ਸ਼ੱਕਰ ਘੋਲ ਕੇ ਪਾਇਆ ਵਾ।
ਉਹ ਹੁਣ ਬੰਦ ਕਰ ਦੇ ਕੰਮ, ਬਿਲਕੁਲ ਛੋਟਾ ਜਿਹਾ ਅਮਰੂਦ ਲੱਗਣਾ ਇਹਨੂੰ।
ਆ ਮਾਮੇ ਨੇ ਲਾਇਆ ਨਵਾਂ ਪੇਡਾ।
ਹੂੰ ਹੂੰ ਕਿੱਦਾਂ ਲੱਗ ਗਿਆ ਬੈਠਾ ਦਸ।
ਲੱਗਿਆ ਤਾਂ ਕੱਦਾ ਹੀ ਆ, ਪਰ ਹੁਣ ਫਲੇ ਦਾ ਹੋਣਾ ਨਾ, ਜਿਹੜੇ ਕਹਿੰਦੇ ਛੋਟਾ ਅਮਰੂਦ ਆਇਆ ਨੇ, ਬੜਾ ਨਹੀਂ ਹੋਣਾ ਬਸ ਜ਼ਿਆਦਾ ਉਹਨੇ।
ਹਾਂ, ਪੱਕ- ਮਿੱਠੇ ਬਹੁਤ।
ਪੀਡਾ ਵਾਲਾ।
ਇਹਦੀ ਦਰਖਤ ਦੀ ਛਾਵਾਂ ਬਹੁਤ ਤਾਂ ਇਹਦਾ ਅਹ, ਜਿਹੜਾ।
ਹਾਂ, ਅੱਜ ਮਤਲਬ ਬਾਗ 'ਚ ਅਸੀਂ ਘੁੰਮੇ ਫਿਰੇ ਤੇ ਦੇਖੇ ਕਿ ਸਾਰੇ ਪੇਡੇ ਮਤਲਬ ਗਰੋ ਹੋਏ ਵੇ ਚੰਗੀ ਤਰ੍ਹਾਂ, ਵਧੀਆ ਤਰ੍ਹਾਂ ਉਹ ਆਪਣੇ ਉਹਨਾਂ ਨੇ ਗਰੋ ਹੋਏ। ਮਨ ਲੱਗਿਆ, ਮਤਲਬ ਰੂਹ ਖੁਸ਼ ਹੋਈ, ਮਤਲਬ ਬਾਗ ਬਾਗ 'ਚ ਘੁੰਮ ਕੇ ਅੱਜ। ਮਤਲਬ ਕਈ ਬੇ- ਪੁ- ਪੇਡੇ ਅਸੀਂ ਆਏ ਦੇਖੇ ਜਿਹੜੇ ਮਤਲਬ ਔਰਗੈਨਿਕ, ਜਿਹੜੇ ਮਤਲਬ ਮੈਡੀਕਲ 'ਚ ਯੂਜ਼ ਹੁੰਦੇ ਆ, ਜਿੱਦਾਂ ਅੰਜੀਰ, ਇਨਸੂਲਿਨ ਦਾ ਮਤਲਬ ਉਹ ਜਿਹੜੇ ਮੈਡੀਕਲ ਯੂਜ਼ ਹੁੰਦੇ। ਤੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਹੀ ਪ- ਪ- ਪੇਡੇ ਹੁੰਦੇ ਜਿਹੜੇ। ਤੇ ਆਪਣਾ ਵੀਡੀਓ ਨੂੰ ਤੱਕ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
subscribe ਵੀ ਜ਼ਰੂਰ ਕਰਿਓ।
ਹਾਂ, ਤੇ ਆਪਣੇ ਦੋ ਢਾਈ ਮਹੀਨੇ ਬਾਅਦ ਵੀਡੀਓ ਪਾਉਣ ਲੱਗੇ ਆ, ਆਪਣੇ ਜਿਹੜੇ ਖੇਤੀਬਾੜੀ ਵਾਲੇ ਬੰਦੇ ਆ ਉਹਨਾਂ ਨੂੰ ਵੀ ਸ਼ੇਅਰ ਜ਼ਰੂਰ ਕਰਿਓ।
ਆ ਜਾ ਓਏ ਪਾਣੀ।
ਧੰਨਵਾਦ ਤੁਹਾਡਾ। ਅਸੀਂ ਜਲਦੀ ਹੀ ਹੁਣ ਹਵੇਲੀ ਦਾ ਕੰਮ ਵੀ ਸ਼ੁਰੂ ਕਰਨ ਲੱਗੇ ਆ, ਜਲਦੀ ਉਹ ਉਹਦੇ ਵੀਡੀਓ ਵੀ ਆਉਣ ਲੱਗੀ ਆ। ਆਹ ਦੇਖੋ ਮਾਮਾ ਛੱਲੀ ਵੀ ਲਿਆਇਆ ਤੋੜ ਕੇ ਐਂਡ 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 'ਚ।
ਇਹ ਪਰਸੋਂ ਲੈਂਦੇ ਆ।
ਆਹ ਛੱਲੀਆਂ ਖਾਉਂਗੇ ਹੁਣ।